ਸ਼੍ਰੋਮਣੀ ਅਕਾਲੀ ਦਲ ਆਪਣੇ ਕਲੇਸ਼ 'ਚ ਉਲਝਿਆ ਰਹਿ ਗਿਆ ਤੇ ਮੁੱਖ ਮੰਤਰੀ ਭਗਵੰਤ ਮਾਨ ਅਕਾਲੀ ਦਲ ਦੇ ਕਿਲੇ 'ਚ ਵੱਡੀ ਸੰਨ੍ਹ ਲਾ ਗਏ। ਅਕਾਲੀ ਦਲ ਦੇ ਵੱਡੇ ਦਲਿਤ ਚਿਹਰੇ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਲਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਦੁਆਬੇ ਦੇ ਚਰਚਿਤ ਦਲਿਤ ਅਕਾਲੀ ਆਗੂ ਅਤੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਦਲਿਤ ਆਗੂ ਨੂੰ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਅਖਤਿਆਰ ਕਰਵਾਈ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਅਕਾਲੀਆਂ ਦਾ ਇੱਕ ਬਾਗੀ ਧੜਾ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਆਪਣੀ ਭੁੱਲਾਂ ਬਖਸ਼ਾਉਣ ਦੇ ਲਈ ਅਰਦਾਸ ਕਰਾ ਰਿਹਾ। ਦੂਜਾ ਧੜਾ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਇਹਨਾਂ ਆਗੂਆਂ ਦੇ ਖਿਲਾਫ ਮੋਰਚਾ ਖੋਲ੍ਹੀ ਬੈਠਾ। ਅਕਾਲੀ ਦਲ ਦੇ ਵੱਡੇ ਚਿਹਰੇ, ਜਿਹੜਾ ਕਿ ਲਗਭਗ ਪਿਛਲੇ 44 ਸਾਲਾਂ ਤੋਂ ਅਕਾਲੀ ਦਲ ਦੀ ਸੇਵਾ ਕਰਦਾ ਆ ਰਿਹਾ ਹੋਵੇ, ਦੁਆਬੇ ਦੇ ਵਿੱਚ ਚਰਚਿਤ ਦਲਿਤ ਅਕਾਲੀ ਆਗੂ ਵਿਜੇ ਦਾਨਵ ਨੂੰ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਵਾਇਆ। ਵਿਜੇ ਦਾਨਵ 44 ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਸੀ। ਨਕੋਦਰ ਦੇ ਵਿਧਾਇਕਾ ਬੀਬਾ ਇੰਦਰਜੀਤ ਕੌਰ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਵਾਇਆ, ਨਾਲ ਹੀ ਉਹਨਾਂ ਦਾ ਪਰਿਵਾਰ ਵੀ ਇਸ ਮੌਕੇ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਲਈ ਉਹਨਾਂ ਨੂੰ ਸਨਮਾਨਿਤ ਵੀ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ 'ਚ ਵਿਜੇ ਦਾਨਵ ਨੇ ਸ਼ਮੂਲੀਅਤ ਕੀਤੀ ਹੈ। ਉਹਨਾਂ ਦੇ ਨਾਲ ਉਹਨਾਂ ਦੇ ਸੈਂਕੜੇ ਸਾਥੀ ਵੀ ਹਾਜ਼ਰ ਸਨ। ਵਿਜੇ ਦਾਨਵ ਅਕਾਲੀ ਦਲ ਦੀ ਦਲਿਤ ਸਿਆਸਤ ਨਾਲ ਜੁੜੇ ਹੋਏ ਵੱਡੇ ਚਿਹਰੇ ਨੇ। ਦੁਆਬੇ ਇਲਾਕੇ ਦੇ ਵਿੱਚ ਆਪਣਾ ਚੰਗਾ ਰਸੂਖ ਰੱਖਦੇ ਨੇ। ਸਿਆਸੀ ਤੌਰ ਦੇ ਉੱਤੇ ਦਾਨਵ ਪਿਛਲੇ 44 ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਸਨ। ਉਹ ਵੱਡੇ ਅਹੁਦਿਆਂ ਤੇ ਸੇਵਾਵਾਂ ਨਿਭਾ ਚੁੱਕੇ ਨੇ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਵੀ ਸਨਮਾਨ ਕੀਤਾ। ਕੁੱਲ ਮਿਲਾ ਕੇ ਦੇਖਿਆ ਜਾਵੇ, ਵਿਜੇ ਦਾਨਵ ਦੇ ਜਾਣ ਨਾਲ ਇੱਕ ਤਾਂ ਦੁਆਬੇ ਅੰਦਰ ਪਹਿਲਾਂ ਹੀ ਅਕਾਲੀ ਦਲ ਦੀ ਕਮਜ਼ੋਰ ਪਈ ਪਕੜ ਨੂੰ ਵੱਡਾ ਝਟਕਾ ਲੱਗਿਆ ਆ। ਵਿਜੇ ਦਾਨਵ ਦਲਿਤ ਚਿਹਰਾ ਨੇ, ਹੁਣ ਉਹਨਾਂ ਅਕਾਲੀ ਦਲ ਕੋਲੇ ਸਿਰਫ ਗਿਣੇ ਚੁਣੇ ਦਲਿਤ ਆਗੂ ਬਚੇ ਨੇ, ਜਿਨ੍ਹਾਂ ਦੇ ਵਿੱਚ ਡਾਕਟਰ ਸੁੱਖੀ ਨੇ, ਬਲਦੇਵ ਖਹਿਰਾ ਵਰਗੇ ਆਗੂ ਹੀ ਬਚੇ ਨੇ। ਬਾਕੀ ਪਵਨ ਕੁਮਾਰ ਟੀਨੂ ਉਹ ਵੀ ਜਾ ਚੁੱਕੇ ਨੇ, ਵਿਜੇ ਦਾਨਵ ਉਹ ਜਾ ਚੁੱਕੇ ਨੇ, ਉਸ ਤੋਂ ਪਹਿਲਾਂ ਚੰਦਨ ਗਰੇਵਾਲ ਉਹ ਜਾ ਚੁੱਕੇ ਨੇ। ਫਿਲਹਾਲ ਸ਼੍ਰੋਮਣੀ ਅਕਾਲੀ ਦਲ ਬੜੇ ਡੂੰਘੇ ਸੰਕਟ ਚੋਂ ਲੰਘ ਰਿਹਾ ਹੈ। ਇੱਕ ਪਾਸੇ ਅਕਾਲੀ ਦਲ ਦੇ ਦੋ ਫਾੜ ਹੋਣ ਦੀ ਸਥਿਤੀ ਪੈਦਾ ਹੋਈ ਹੋਈ ਹੈ, ਲਗਭਗ ਹੋਈ ਚੁੱਕਿਆ ਹੈ, ਤੇ ਦੂਜੇ ਪਾਸੇ ਇਸ ਤਰ੍ਹਾਂ ਨਾਲ ਅਕਾਲੀ ਦਲ ਦੇ ਆਗੂਆਂ ਦਾ ਨਿਰਾਸ਼ ਹੋ ਕੇ ਆਮ ਆਦਮੀ ਪਾਰਟੀ, ਭਾਜਪਾ ਜਾਂ ਕਾਂਗਰਸ 'ਚ ਜਾਣਾ ਇੱਕ ਵੱਡਾ ਸੰਕਟ ਪੈਦਾ ਕਰ ਰਿਹਾ ਹੈ। ਅਕਾਲੀ ਦਲ ਦੇ ਦੋਵੇਂ ਧੜੇ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ 'ਚ ਲੱਗੇ ਹੋਏ ਸੀ। ਪਿਛਲੇ ਪਾਸਿਓਂ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਕਲਾ ਦਿਖਾਈ ਤੇ ਇੱਕ ਵੱਡੇ ਆਗੂ ਨੂੰ ਆਪਣੇ ਪਾਰਟੀ ਦੇ ਵਿੱਚ ਸ਼ਾਮਲ ਕਰਾਉਣ 'ਚ ਕਾਮਯਾਬੀ ਹਾਸਲ ਕੀਤੀ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਦਲ ਬਦਲੂਆਂ ਨੂੰ ਤਿਤਲੀਆਂ ਤੁਤਲੀਆਂ ਕਹਿ ਕੇ ਸੱਦਦੇ ਰਹੇ ਆ ਹਮੇਸ਼ਾ, ਪਰ ਜਦੋਂ ਉਹ ਆਪ ਦਲ ਬਦਲੀ ਕਰਾਉਂਦੇ ਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਪਤਾ ਨਹੀਂ ਕੀ ਸੋਚ ਕੇ ਕਰਵਾਉਂਦੇ ਆ, ਸਮਝੋਂ ਬਾਹਰ ਆ। ਫਿਰ ਉਹ ਕਹਿ ਦਿੰਦੇ ਆ ਕਿ ਚੰਗੇ ਆਗੂਆਂ ਨੂੰ ਤਾਂ ਪਾਰਟੀ 'ਚ ਲਿਆਉਣਾ ਹੀ ਚਾਹੀਦਾ ਹੈ। ਚੰਗੇ ਜਾਂ ਮਾੜੇ ਦਾ ਪੈਮਾਨਾ ਕੀ ਹੈ? ਕਿਹੜਾ ਐਸਾ ਚੰਗੇ ਮਾੜੇ ਲਈ ਮੀਟਰ ਮੁੱਖ ਮੰਤਰੀ ਭਗਵੰਤ ਮਾਨ ਕੋਲ ਹੈ ਜਿਹੜਾ ਬਾਕੀਆਂ ਦੇ ਕੋਲ ਨਹੀਂ, ਜਿਹੜਾ ਇਹ ਪਰਖ ਸਕਦਾ ਹੈ ਕਿ ਇਹ ਆਗੂ ਚੰਗਾ ਹੈ ਕਿ ਇਹ ਮਾੜਾ ਹੈ? ਇਸ ਦੇ ਉੱਤੇ ਵੀ ਕਈ ਸਵਾਲ ਉੱਠਦੇ ਰਹੇ ਨੇ, ਪਰ ਅਕਾਲੀ ਦਲ ਲਈ ਬੜਾ ਔਖਾ ਹੋ ਚੁੱਕਿਆ। ਅਕਾਲੀ ਦਲ ਦੇ ਵੱਡੇ ਆਗੂ ਜੇਕਰ ਇਸੇ ਤਰ੍ਹਾਂ ਨਾਲ ਹੀ ਛੱਡ ਕੇ ਜਾਂਦੇ ਰਹੇ ਜਾਂ ਫਿਰ ਬਗਾਵਤ ਕਰਦੇ ਰਹੇ, ਆਉਂਦੇ ਦਿਨਾਂ ਦੇ ਵਿੱਚ ਅਕਾਲੀ ਦਲ ਜੋ ਪਹਿਲਾਂ ਹੀ ਸਿਆਸੀ ਹਾਸ਼ੀਏ ਤੇ ਅੱਪੜ ਚੁੱਕਾ ਹੈ, ਉਹ ਅਗਾਂਹ ਕਿਸ ਪ੍ਰਕਾਰ ਆਪਣੀ ਗਤੀਵਿਧੀਆਂ ਨੂੰ ਵਧਾਵੇਗਾ? ਕੀ ਉਹ ਫਿਰ ਮੁੜ ਪੰਜਾਬ ਦੀ ਸਿਆਸਤ ਦੇ ਵਿੱਚ ਉਹ ਮੁਕਾਮ ਹਾਸਲ ਕਰ ਸਕੇਗਾ ਜੋ ਉਸ ਦਾ ਪਹਿਲਾਂ ਹੁੰਦਾ ਸੀ?